ਭੁੱਖ ਲੱਗਦੀ ਹੈ ਤੇ ਜਾਂ ਕਰੇਵਿੰਗਸ ਹੁੰਦੀਆਂ। ਕਰੇਵਿੰਗ ਔਰ ਭੁੱਖ 'ਚ ਇਹੀ ਡਿਫਰੈਂਸ ਹੈ ਕਿ ਭੁੱਖ ਵੇਲੇ ਅਸੀਂ ਖਾਣਾ ਖਾਂਦੇ ਹਾਂ ਤੇ ਕਰੇਵਿੰਗ ਵੇਲੇ ਅਸੀਂ ਇੱਧਰ ਉੱਧਰ ਚੀਜ਼ਾਂ ਲੱਭਣ ਜਾਂਦੇ ਹਾਂ, ਕਿ ਸਪੈਸ਼ਲੀ ਜਦੋਂ ਮਿੱਠੇ ਦੀ ਕਰੇਵਿੰਗ ਹੁੰਦੀ ਹੈ, ਕੁਕੀਜ਼, ਚਾਕਲੇਟ ਜਾਂ ਜੋ ਵੀ ਬੇਕਰੀ ਪ੍ਰੋਡਕਟਸ ਅਸੀਂ ਖਾਂਦੇ ਹਾਂ, ਹਨਾ, ਉਹਦੇ ਨਾਲੋਂ ਬੈਨੀਫੀਸ਼ੀਅਲ ਹੈ ਕਿ ਤੁਸੀਂ ਘਰ ਦੇ ਵਿੱਚ ਇੱਦਾਂ ਦੀ ਚੀਜ਼ ਬਣਾਓ ਜਿਹੜੀ ਤੁਹਾਨੂੰ ਮਾੜੀ ਵੀ ਨਾ ਲੱਗੇ, ਸਿਹਤ ਲਈ ਵੀ ਚੰਗੀ ਹੋਵੇ, ਬੈਨੀਫਿਟ ਵੀ ਦਵੇ ਤੇ ਤੁਹਾਡੀ ਕਰੇਵਿੰਗ ਨੂੰ ਵੀ ਸ਼ਾਂਤ ਕਰੇ। ਤਿੰਨ ਚੀਜ਼ਾਂ ਲੈਣੀਆਂ ਇਹਦੇ ਵਿੱਚ, ਇੱਕ ਗੁੜ ਲੈ ਲੈਣਾ, ਦੇਸੀ ਘਿਓ ਤੇ ਭੁੱਜੇ ਛੋਲੇ। ਥੋੜਾ ਜਿਹਾ ਐਵੇਂ ਘੁੱਟ ਕੁ ਪਾਣੀ ਲੈ ਕੇ ਕੜਾਹੀ 'ਚ ਤੁਸੀਂ ਗੁੜ ਨੂੰ ਮੈਲਟ ਕਰ ਲੈਣਾ। ਜਦੋਂ ਪ੍ਰੋਪਰ ਤਰੀਕੇ ਨਾਲ ਮੈਲਟ ਹੋਣ ਲੱਗ ਗਿਆ, ਜਦੋਂ ਥੋੜਾ ਜਿਹਾ ਬੋਇਲ ਹੋਣ ਲੱਗ ਗਿਆ, ਗੈਸ ਨੂੰ ਬੰਦ ਕਰ ਦੇਣਾ। ਜ਼ਿਆਦਾ ਗੁੜ ਆਪਾਂ ਸਾੜਨਾ ਨਹੀਂ ਹੈਗਾ। ਜਦੋਂ ਹਲਕਾ ਜਿਹਾ ਬੋਇਲ ਆ ਗਿਆ, ਇਹਨੂੰ ਬੰਦ ਕਰ ਲੈਣਾ। ਬਾਕੀ ਗੁੜ ਆਪ ਹੀ ਮੈਲਟ ਕਰ ਲੈਣਾ। ਵਿੱਚ ਗਰਮੈਸ਼ ਇੰਨੀ ਹੈ ਕਿ ਉਹਨੇ ਖੁਦ ਹੀ ਮੈਲਟ ਹੋ ਜਾਣਾ। ਫਿਰ ਇਹਦੇ ਵਿੱਚ ਆਪਾਂ 1 ਤੋਂ 2 ਚਮਚ ਦੇਸੀ ਘਿਓ ਦੇ ਪਾ ਲੈਣੇ ਆ, ਤਾਂ ਕਿ ਇਹਨੂੰ ਅਸੀਂ ਪ੍ਰੀਜ਼ਰਵ ਕਰ ਸਕੀਏ। ਨੈਚੁਰਲ ਪ੍ਰੀਜ਼ਰਵੇਟਿਵ ਹੈਗਾ, 15-20 ਦਿਨ ਆਰਾਮ ਨਾਲ ਇਹਨਾਂ ਨਿਕਲ ਜਾਂਦੇ ਆ। ਕੋਸ਼ਿਸ਼ ਕਰੋ ਕਿ 15-20 ਦਿਨ ਚ ਇਹਨੂੰ ਤੁਸੀਂ ਕੰਜ਼ਿਊਮ ਕਰ ਲਓ ਜਾਂ ਇੱਕ ਮਹੀਨਾ ਵੱਧ ਤੋਂ ਵੱਧ। ਤੇ ਪ੍ਰੋਪਰ ਜਦੋਂ ਗੁੜ ਮੈਲਟ ਹੋ ਗਿਆ, ਉਹਦੇ ਵਿੱਚ ਤੁਸੀਂ ਛੋਲੇ, ਭੁੱਜੇ ਛੋਲੇ ਪਾ ਕੇ ਤਾਂ ਇਹਨੂੰ ਅੱਧੇ ਘੰਟੇ ਲਈ ਢੱਕ ਦੇਣਾ। ਅੱਧੇ ਘੰਟੇ ਬਾਅਦ ਇਹਨੂੰ ਅਲੱਗ-ਅਲੱਗ ਕਰ ਲੈਣਾ ਆਪਣੇ ਹੱਥਾਂ ਦੇ ਨਾਲ ਪ੍ਰੋਪਰ। ਏਅਰ ਟਾਈਟ ਡੱਬੇ 'ਚ ਇਹਨੂੰ ਸਟੋਰ ਕਰ ਲੈਣਾ ਔਰ ਇੰਜੋਏ ਕਰ।